ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਨੇ ਅਪਾਰ ਕਿਰਪਾ ਰਹਿਮਤ ਕੀਤੀ ਆ ਕਿ ਅੱਜ Guru Ki Rasoi ਦੀ ਝੋਲੀ ਦੇ ਵਿੱਚ ਇੱਕ ਹੋਰ ਭੈਣ ਦੇ ਆਨੰਦ ਕਾਰਜਾਂ ਦੀ ਸੇਵਾ ਜਿਹੜੀ ਆ ਪਾਈ ਆ। ਤੇ ਅੱਜ ਸਾਡੀ ਇੱਕ ਭੈਣ ਦੇ ਆਨੰਦ ਕਾਰਜ ਇੱਥੇ Guru Ki Rasoi ਪਰਿਵਾਰ ਦੇ ਵਿੱਚ ਹੋ ਰਹੇ ਆ। ਤੇ ਉਹਦਾ ਸਾਰਾ ਜਿਹੜਾ ਸੈਟਅਪ ਆ, ਇਹ ਜਿੱਥੇ ਬ੍ਰੇਕਫਾਸਟ ਦਾ ਤੇ ਉਸ ਦੇ ਬਾਅਦ ਜਿਹੜਾ ਲੰਚ ਦਾ ਸਾਰਾ ਪ੍ਰਬੰਧ ਉਸ ਦੇ ਲਈ ਇਹ ਹੋ ਗਿਆ। ਤੇ ਆਨੰਦ ਕਾਰਜਾਂ ਦਾ ਦਰਬਾਰ ਸਾਹਿਬ ਦੇ ਵਿੱਚ ਸਾਰਾ ਉੱਥੇ ਹੋਣਾ। ਤੇ ਸੰਗਤ ਜੀ, ਆਪ ਜੀ ਜਾਣਦੇ ਆ ਕਿ Guru Ki Rasoi ਦੇ ਜੋ ਅਸੀਂ ਕੰਡੀਸ਼ਨਾਂ ਰੱਖੀਆਂ ਉਹਦੇ ਮੁਤਾਬਕ ਅਸੀਂ ਨਾ ਤਾਂ ਜਿਹੜੇ ਪਰਿਵਾਰ ਦੇ ਆਨੰਦ ਕਾਰਜ ਹੁੰਦੇ ਆ ਉਹਨਾਂ ਦੀ ਪਰਿਵਾਰ ਦੀ ਕੋਈ ਜਾਣਕਾਰੀ ਸਾਂਝੀ ਕਰਦੇ ਆ ਤੇ ਨਾ ਹੀ ਉਹ ਪਰਿਵਾਰ ਦੀ ਕੋਈ ਵੀਡੀਓ ਤੇ ਫੋਟੋ ਸ਼ੇਅਰ ਕਰਦੇ ਆ। ਤੇ ਪਰ ਇਹ ਵੀਡੀਓ ਜ਼ਰੂਰ ਬਣਾ ਕੇ ਅਸੀਂ ਸੰਗਤਾਂ ਤੱਕ ਇਸ ਲਈ ਪਹੁੰਚਾਉਂਦੇ ਆ ਤਾਂ ਜੋ ਪਤਾ ਲੱਗ ਸਕੇ ਕਿ ਇਹ ਸੇਵਾ ਵੀ Guru Ki Rasoi ਦੇ ਵਿੱਚ ਚਲਾਈ ਜਾ ਰਹੀ ਆ। ਹੋਰ ਕਿਸੇ ਵੀ ਭੈਣ ਦੇ ਜਿਹਦੇ ਪਰਿਵਾਰ ਦੇ ਵਿੱਚ ਕੋਈ ਕਮਾਉਣੇ ਵਾਲਾ ਨਹੀਂ ਰਿਹਾ ਤੇ ਉਹਨਾਂ ਦੇ ਆਨੰਦ ਕਾਰਜ ਆ, ਤੇ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਉਹਦੇ ਲਈ ਉਹਦੀਆਂ ਜੋ ਕੰਡੀਸ਼ਨਾਂ ਉਹ ਪੂਰੀਆਂ ਕਰਕੇ ਤੇ ਉਹਦੇ ਸਿਰਫ ਇਹ ਆ ਕਿ ਜਿਹੜੇ ਆਨੰਦ ਕਾਰਜ ਆ ਉਹ ਇੱਥੇ ਕੀਤੇ ਜਾਣਗੇ ਤੇ ਉਹਦਾ ਸਾਰਾ ਹੀ ਪ੍ਰਬੰਧ, ਚਾਹ ਪਾਣੀ ਦਾ, ਲੰਗਰ ਦਾ ਜੋ ਵੀ ਪ੍ਰਬੰਧ ਹੁੰਦੇ ਆ, ਉਹ ਸਾਰੇ ਪ੍ਰਬੰਧ ਜਿਹੜੇ ਇੱਥੇ ਕੀਤੇ ਜਾਣਗੇ। ਤੇ ਜ਼ਰੂਰ ਜੇਕਰ ਆਪ ਜੀ ਦੇ ਜਾਣਕਾਰੀ ਦੇ ਵਿੱਚ ਕੋਈ ਅਜਿਹੀ ਭੈਣ ਹੈ ਸਾਡੀ, ਤੇ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਤਾਂ ਜੋ ਉਸ ਭੈਣ ਦੀ ਜਿਹੜੀ ਸੇਵਾ ਹੋ ਸਕੇ। ਤੇ ਇਸ ਦੇ ਨਾਲ ਹੀ ਸੰਗਤ ਜੀ, ਆਪ ਜੀ ਜਾਣਦੇ ਆ ਕਿ Guru Ki Rasoi ਦੇ ਵੱਲੋਂ ਇੱਕ ਚੈਰੀਟੇਬਲ ਡਿਸਪੈਂਸਰੀ ਜਿਹੜੀ ਆ ਉਹਦਾ ਉਦਘਾਟਨ ਕੀਤਾ ਗਿਆ ਤੇ ਜਿਸ ਦੇ ਵਿੱਚ ਡਾਕਟਰ ਪਰਮਿੰਦਰ ਸਿੰਘ ਜੀ ਸੂਦ ਜੋ WHO ਚੋਂ SMO ਆਏ ਆ ਤੇ ਉਹਨਾਂ ਦੇ ਵੱਲੋਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ। ਤੇ ਉਸ ਦੇ ਵਿੱਚ ਵੀ ਜੇਕਰ ਕਿਸੇ ਨੂੰ ਕੋਈ ਦਵਾਈ ਦੀ ਜ਼ਰੂਰਤ ਹੁੰਦੀ ਆ ਤਾਂ ਆਪ ਜੀ ਜ਼ਰੂਰ ਆ ਕੇ ਉਹ ਵੀ ਲਾਭ ਉਠਾ ਸਕਦੇ ਆ। ਸਿਰਫ ਇੱਕ 10 ਰੁਪਏ ਦੀ ਪਰਚੀ ਦੇ ਵਿੱਚ ਜਿੰਨੀ ਵੀ ਦਵਾਈ ਆ ਉਹ ਸਾਰੀ ਫ੍ਰੀ ਦਿੱਤੀ ਜਾਂਦੀ ਆ। ਤੇ ਜ਼ਰੂਰ ਸੰਗਤ ਜੀ, ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਆ ਤੇ ਆਪ ਜੀ ਆ ਕੇ ਇੱਥੋਂ ਉਹ ਦਵਾਈ ਲੈ ਸਕਦੇ ਹੋ, ਉਸ ਸੇਵਾ ਦਾ ਲਾਭ ਉਠਾ ਸਕਦੇ ਆ। ਫਿਲਹਾਲ ਜੋ ਸਟਾਰਟਿੰਗ ਸਮਾਂ ਹੈ ਡਿਸਪੈਂਸਰੀ ਦਾ, ਉਹ ਸਵੇਰੇ 9 ਵਜੇ ਤੋਂ ਲੈ ਕੇ 11 ਵਜੇ ਤੱਕ 2 ਘੰਟੇ ਦਾ ਰੱਖਿਆ ਗਿਆ। ਜਿਵੇਂ ਜਿਵੇਂ ਜ਼ਰੂਰਤਾਂ ਵੱਧਦੀਆਂ ਜਾਣਗੀਆਂ ਤੇ ਉਹ ਸਮੇਂ ਵੀ ਵਧਾਇਆ ਜਾਊਗਾ। ਤੇ ਉਸ ਦੇ ਨਾਲ ਸਾਡਾ ਵੀਰ ਮਨਜੋਤ ਸਿੰਘ ਜੀ, ਜੋ ਗੁਰੂ ਨਾਨਕ ਹਸਪੀਟਲ ਦੇ ਨਾਂ 'ਤੇ ਅੱਖਾਂ ਦੀ ਸੇਵਾ ਕਰਦੇ ਆ, ਤੇ ਉਹਨਾਂ ਵੱਲੋਂ ਵੀ ਜਲਦੀ ਜਿਹੜੀ ਸੇਵਾ ਆ ਉਹ ਸ਼ੁਰੂ ਕੀਤੀ ਜਾ ਰਹੀ ਆ। ਉਹ ਵੀ ਹਫ਼ਤੇ ਦੇ ਵਿੱਚ 2 ਘੰਟੇ ਜਿਹੜੀ ਸੇਵਾ ਆ ਇੱਥੇ Guru Ki Rasoi ਦੇ ਵਿੱਚ ਦੇਣਗੇ। ਤੇ ਆਪ ਜੀ ਇਹਨਾਂ ਸਾਰੀਆਂ ਸੇਵਾਵਾਂ ਦਾ ਫਾਇਦਾ ਲੈ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।